ਇਸ ਸਮੇਂ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਅੰਮ੍ਰਿਤਪਾਲ ਦੇ ਇੱਕ ਹੋਰ ਸਾਥੀ ਕੁਲਵੰਤ ਸਿੰਘ ਰਾਉਕੇ ਨੇ ਵੀ ਇਹ ਜਿਹੜਾ ਹਾਈ ਕੋਰਟ ਦਾ ਰੁਖ ਲਿਆ ਹੈ। ਜਿਹੜੀ NSA ਦੀ ਉਹਨਾਂ ਦੀ ਮਿਆਦ ਇੱਕ ਸਾਲ ਦੀ ਹੋਰ ਵਧਾਈ ਸੀ, ਉਸਦੇ ਤਹਿਤ ਜਿਹੜਾ ਹਾਈ ਕੋਰਟ ਦਾ ਜਿਹੜਾ ਸਹਾਰਾ ਲਿਆ, ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਸੀ। amritpal singh ਦੇ ਜਿਹੜੇ dibrugarh jail ਦੇ ਵਿੱਚ ਇਸ ਸਮੇਂ ਬੰਦ ਨੇ, ਅੰਮ੍ਰਿਤਪਾਲ ਸਣੇ ਉਹਨਾਂ ਦੇ ਨੌ ਹੋਰ ਸਾਥੀ ਜਿਹੜੇ ਇਸ ਸਮੇਂ dibrugarh jail ਦੇ ਵਿੱਚ ਬੰਦ ਨੇ, ਉਹਨਾਂ ਨੇ ਵੀ ਜਿਹੜਾ ਹਾਈ ਕੋਰਟ ਦਾ ਰੁਖ ਕੀਤਾ, ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਹੈ। ਕੁਲਵੰਤ ਸਿੰਘ ਰਾਉਕੇ ਨੇ ਜਿਹੜਾ ਕਿ ਉਹਦੇ 'ਚ ਪਟੀਸ਼ਨ ਦਾਇਰ ਕੀਤੀ ਹੈ ਕਿ ਜਿਹੜੀ ਉਹਨਾਂ ਦੀ NSA ਤੇ ਇੱਕ ਸਾਲ ਦੀ ਮਿਆਦ ਜਿਹੜੀ ਵਧਾ ਦਿੱਤੀ ਗਈ ਸੀ, ਤਾਂ ਇਸ ਤਹਿਤ ਹਾਈ ਕੋਰਟ ਵੱਲੋਂ ਡਿਬਰੂਗੜ੍ਹ ਦੇ ਜੇਲ੍ਹ ਸੁਪਰਡੈਂਟ ਨੂੰ ਵੀ ਨੋਟਿਸ ਭੇਜਿਆ ਗਿਆ ਹੈ ਤੇ ਕੇਂਦਰ ਤੇ ਪੰਜਾਬ ਸਰਕਾਰ ਨੂੰ ਵੀ ਜਿਹੜਾ ਹਾਈ ਕੋਰਟ ਵੱਲੋਂ ਨੋਟਿਸ ਜਾਰੀ ਕੀਤਾ ਗਿਆ ਹੈ। ਇਸ ਸਮੇਂ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਅੰਮ੍ਰਿਤਪਾਲ ਦੇ ਨਾਲ ਸਾਥੀ, ਉਸਦੇ ਨੌ ਸਾਥੀ ਜਿਹੜੇ ਇਸ ਸਮੇਂ ਆਸਾਮ ਦੀ dibrugarh jail ਦੇ ਵਿੱਚ ਬੰਦ ਨੇ, ਕਿਉਂਕਿ ਉਹਨਾਂ ਤੇ ਅੱਜ ਤੋਂ ਕਰੀਬ ਇੱਕ ਸਾਲ ਪਹਿਲਾਂ ਜਿਹੜੀ NSA ਲਗਾਈ ਸੀ, ਜਦੋਂ ਉਹਨਾਂ ਦੇ NSA ਦੀ ਮਿਆਦ ਖਤਮ ਹੋਣ ਵਾਲੀ ਸੀ, ਤਾਂ ਜਿਹੜੀ ਕੇਂਦਰ ਸਰਕਾਰ ਵੱਲੋਂ ਦੁਬਾਰਾ ਇੱਕ ਸਾਲ ਦੀ ਹੋਰ ਉਸ ਦੀ ਮਿਆਦ ਨੂੰ ਜਿਹੜਾ ਵਧਾ ਦਿੱਤਾ ਗਿਆ ਸੀਗਾ, ਜਿਸ ਦੇ ਪਿੱਛੇ ਪਹਿਲਾਂ ਅੰਮ੍ਰਿਤਪਾਲ, ਉਸ ਤੋਂ ਬਾਅਦ ਅੰਮ੍ਰਿਤਪਾਲ ਦੇ ਕਈ ਹੋਰ ਸਾਥੀਆਂ ਵੱਲੋਂ ਹਾਈ ਕੋਰਟ ਦਾ ਰੁਖ ਕੀਤਾ ਗਿਆ ਸੀ, ਪਟੀਸ਼ਨ ਦਾਇਰ ਕੀਤੀ ਗਈ ਸੀ, NSA ਖਤਮ ਕਰਨ ਦੀ ਜਿਹੜੀ ਮੰਗ ਕੀਤੀ ਗਈ ਸੀਗੀ, ਕਿਉਂਕਿ ਇਸ ਦੇ ਬਾਅਦ ਜਿਹੜਾ ਹੋਰ ਵੀ ਵਿਅਕਤੀਆਂ ਵੱਲੋਂ ਇਸ ਦੇ ਪੱਖ 'ਚ ਆਇਆ ਗਿਆ ਸੀਗਾ ਕਿ ਕੇਂਦਰ ਹਮੇਸ਼ਾ ਹੀ ਪੰਜਾਬ ਦੇ ਨਾਲ ਹੈ ਜਿਹੜਾ ਕਿ ਦੋਰਾਹਾ ਵਿਵਹਾਰ ਜਿਹੜਾ ਕਰਦੀ ਹੈ ਕਿ ਕਿਸੇ ਵੀ ਵਿਅਕਤੀ ਤੇ ਜੇਕਰ NSA ਲੱਗਦੀ ਹੈ ਤਾਂ ਇੱਕ ਸਾਲ ਦੀ ਹੀ ਲੱਗਦੀ ਹੈ, ਤਾਂ ਪੰਜਾਬੀ ਜਿਹੜੇ ਵਿਅਕਤੀ ਨੇ ਉਹਨਾਂ ਤੇ NSA ਇੱਕ ਸਾਲ ਦੀ ਹੋਰ ਕਿਉਂ ਵਧਾਈ ਹੈ? ਤਾਂ ਇਸ ਤੇ ਅੰਮ੍ਰਿਤਪਾਲ ਦੇ ਜਿਹੜੇ ਹੋਰ ਸਾਥੀ ਨੇ ਉਹਨਾਂ ਨੇ ਵੀ ਹੁਣ ਹਾਈ ਕੋਰਟ ਦੀ ਜਿਹੜਾ ਰੁਖ ਕੀਤਾ, ਉਹਨਾਂ ਤੇ ਹਾਈ ਕੋਰਟ ਦੇ ਵਿੱਚ ਆਪਣੀ ਪਟੀਸ਼ਨ ਦਾਇਰ ਕੀਤੀ NSA ਨੂੰ ਲੈ ਕੇ, ਤੇ ਹਾਈ ਕੋਰਟ ਵੱਲੋਂ ਕੇਂਦਰ ਤੇ ਪੰਜਾਬ ਸਰਕਾਰ ਨੂੰ ਨੋਟਿਸ ਵੀ ਭੇਜਿਆ ਗਿਆ ਹੈ ਤੇ ਡਿਬਰੂਗੜ੍ਹ ਦੇ ਜੇਲ੍ਹ ਦੇ ਜਿਹੜੇ ਸੁਪਰਡੈਂਟ ਨੇ ਉਹਨਾਂ ਨੂੰ ਵੀ ਜਿਹੜਾ ਨੋਟਿਸ ਜਾਰੀ ਹੋਇਆ ਹੈ। ਕੁਲਵੰਤ ਸਿੰਘ ਰਾਉਕੇ ਵੱਲੋਂ ਜਿਹੜਾ ਹਾਈ ਕੋਰਟ ਦਾ ਰੁਖ ਕੀਤਾ ਗਿਆ ਹੈ, ਆਪਣੀ ਪਟੀਸ਼ਨ ਦਾਇਰ ਕੀਤੀ ਉਹਨਾਂ ਨੇ ਆਪਣੇ NSA ਦੇ ਤਹਿਤ। ਦੱਸਦੀ ਹੈ ਕਿ ਅੰਮ੍ਰਿਤਪਾਲ ਖਡੂਰ ਸਾਹਿਬ ਤੋਂ ਬਕਾਇਦਾ ਆਜ਼ਾਦ ਉਮੀਦਵਾਰ ਵਜੋਂ ਜਿਹੜਾ ਐਮਪੀ ਦੀਆਂ ਚੋਣਾਂ ਲੜੇ ਸੀ, ਉਹ ਜਿੱਤ ਵੀ ਚੁੱਕੇ ਸੀ ਤੇ ਅੰਮ੍ਰਿਤਪਾਲ ਦੇ ਨਾਲ ਉਹਨਾਂ ਦੇ ਨੌ ਹੋਰ ਸਾਥੀ NSA ਦੇ ਤਹਿਤ dibrugarh jail ਦੇ ਵਿੱਚ ਬੰਦ ਨੇ ਇਸ ਸਮੇਂ, ਤੇ ਅੰਮ੍ਰਿਤਪਾਲ ਦੇ ਨਾਲ ਹੀ ਉਹਨਾਂ ਦੇ ਹੋਰ ਕਈ ਸਾਥੀਆਂ ਨੇ ਹਾਈ ਕੋਰਟ ਦਾ ਰੁਖ ਕੀਤਾ, ਆਪਣੀਆਂ ਪਟੀਸ਼ਨਾਂ ਦਾਇਰ ਕੀਤੀਆਂ ਨੇ ਕਿ NSA ਦੀ ਮਿਆਦ ਹੈ ਜਿਹੜੀ ਉਸ ਨੂੰ ਖਤਮ ਕਰਨ ਦੀ ਜਿਹੜੀ ਮੰਗ ਕੀਤੀ ਗਈ ਹੈ ਅੰਮ੍ਰਿਤਪਾਲ ਤੇ ਅੰਮ੍ਰਿਤਪਾਲ ਦੇ ਸਾਥੀਆਂ ਵੱਲੋਂ। ਤੇ ਹੁਣ ਇੱਕ ਵੱਡੀ ਖਬਰ ਇਸ ਸਮੇਂ ਦੀ ਸਾਹਮਣੇ ਆ ਰਹੀ ਹੈ ਕਿ ਅੰਮ੍ਰਿਤਪਾਲ ਦੇ ਇੱਕ ਹੋਰ ਸਾਥੀ ਨੇ ਜਿਹੜਾ ਇਸ ਸਮੇਂ dibrugarh jail ਦੇ ਵਿੱਚ ਬੰਦ ਹੈ, ਉਹਨਾਂ ਨੇ ਵੀ ਹਾਈ ਕੋਰਟ ਦਾ ਜਿਹੜਾ ਰੁਖ ਕੀਤਾ, ਹਾਈ ਕੋਰਟ ਦੇ ਵਿੱਚ ਆਪਣੀ ਪਟੀਸ਼ਨ ਦਾਇਰ ਕੀਤੀ, ਆਪਣੀ NSA ਦੀ ਮਿਆਦ ਨੂੰ ਖਤਮ ਕਰਨ ਦੀ ਹਾਈ ਕੋਰਟ ਅੱਗੇ ਮੰਗ ਰੱਖੀ ਹੈ ਕਿ ਜੇ ਜੇਕਰ ਸਾਡੀ NSA ਇੱਕ ਸਾਲ ਦੀ ਹੈ ਤਾਂ ਇੱਕ ਸਾਲ ਦੀ NSA ਜਿਹੜੀ ਉਹਨਾਂ ਦੀ ਪੂਰੀ ਹੋ ਚੁੱਕੀ ਹੈ, ਤਾਂ ਇੱਕ ਸਾਲ ਦੀ NSA ਹੋਰ ਉਹਨਾਂ ਦੀ ਕਿਉਂ ਵਧਾਈ ਗਈ ਹੈ, ਸਾਡੀ NSA ਨੂੰ ਖਤਮ ਕੀਤਾ ਜਾਵੇ। ਇਸ ਦੇ ਲਈ ਅੰਮ੍ਰਿਤਪਾਲ ਤੇ ਅੰਮ੍ਰਿਤਪਾਲ ਦੇ ਨਾਲ ਹੋਰ ਸਾਥੀਆਂ ਨੇ ਵੀ ਜਿਹੜੀ ਪਹਿਲਾਂ ਪਟੀਸ਼ਨ ਦਾਇਰ ਕੀਤੀ ਸੀ, ਤੇ ਹੁਣ ਇਸ ਸਮੇਂ ਦੀ ਵੱਡੀ ਖਬਰ ਇਹ ਸਾਹਮਣੇ ਆ ਰਹੀ ਹੈ ਕਿ ਕੁਲਵੰਤ ਸਿੰਘ ਰਾਓਕੇ ਨੇ ਵੀ ਹਾਈ ਕੋਰਟ ਦਾ ਜਿਹੜਾ ਰੁਖ ਕੀਤਾ, ਉਹਨਾਂ ਨੇ ਆਪਣੀ ਪਟੀਸ਼ਨ ਦਾਇਰ ਕੀਤੀ, ਆਪਣੀ NSA ਦੀ ਮਿਆਦ ਜਿਹੜੀ ਖਤਮ ਕਰਵਾਉਣ ਲਈ ਹਾਈ ਕੋਰਟ ਦੀ ਮਦਦ ਲਈ ਹੈ ਤੇ ਹਾਈ ਕੋਰਟ ਵੱਲੋਂ ਕੇਂਦਰ ਤੇ ਪੰਜਾਬ ਸਰਕਾਰ ਨੂੰ ਨੋਟਿਸ ਵੀ ਭੇਜਿਆ ਗਿਆ ਹੈ। ਦੱਸ ਦਈਏ ਕਿ amritpal ਜਿਹੜਾ ਉਹ ਐਮਪੀ ਬਣ ਚੁੱਕੇ ਨੇ, ਸੰਸਦ ਮੈਂਬਰ, ਆਜ਼ਾਦ ਉਮੀਦਵਾਰ ਵੱਲੋਂ ਉਹਨਾਂ ਨੇ ਵਿਧਾਨ ਸਭਾ ਦੀਆਂ ਚੋਣਾਂ ਲੜੀਆਂ ਸੀ ਪੰਜਾਬ ਵਿਧਾਨ ਸਭਾ ਦੀਆਂ ਖਡੂਰ ਸਾਹਿਬ ਤੋਂ, ਬਕਾਇਦਾ ਉਹ ਕਾਫੀ ਵੋਟਾਂ ਨਾਲ ਜਿਹੜਾ ਆਜ਼ਾਦ ਉਮੀਦਵਾਰ ਵਜੋਂ ਜਿੱਤੇ ਸੀ, ਐਮਪੀ ਬਣੇ ਸੀਗੇ, ਸੰਸਦ ਮੈਂਬਰ, ਤੇ dibrugarh jail ਦੇ ਵਿੱਚੋਂ ਹੀ ਉਹਨਾਂ ਨੇ ਆਪਣੀਆਂ ਚੋਣਾਂ ਵੀ ਲੜੀਆਂ ਸੀਗੀਆਂ। ਕਰੀਬ ਇੱਕ ਸਾਲ ਪਹਿਲਾਂ amritpal singh ਸਣੇ ਉਹਨਾਂ ਦੇ ਨੌ ਸਾਥੀਆਂ ਨੂੰ dibrugarh jail ਦੇ ਵਿੱਚ ਬੰਦ ਕੀਤਾ ਗਿਆ ਸੀ, NSA ਲਗਾਈ ਗਈ ਸੀ ਤੇ ਹੁਣ ਉਹਨਾਂ ਦੀ NSA ਦੀ ਜਿਹੜੀ ਇੱਕ ਸਾਲ ਦੀ ਮਿਆਦ ਹੋਰ ਵਧਾ ਦਿੱਤੀ ਗਈ ਹੈ, ਜਿਸ ਨੂੰ ਖਤਮ ਕਰਨ ਦੇ ਮੰਗ ਦੇ ਨਾਲ ਜਿਹੜਾ ਹਾਈ ਕੋਰਟ ਦਾ ਰੁਖ ਕੀਤਾ ਗਿਆ ਤੇ ਹਾਈ ਕੋਰਟ ਵੱਲੋਂ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਨੂੰ ਨੋਟਿਸ ਭੇਜਿਆ ਗਿਆ ਹੈ। ਨਾਲ ਹੀ ਨਾਲ ਡਿਬਰੂਗੜ੍ਹ ਦੇ ਜੇਲ੍ਹ ਸੁਪਰਡੈਂਟ ਨੂੰ ਵੀ ਹਾਈ ਕੋਰਟ ਵੱਲੋਂ ਨੋਟਿਸ ਜਾਰੀ ਕੀਤਾ ਗਿਆ। ਤਾਂ ਇਸ ਸਮੇਂ ਦੀ ਸਭ ਤੋਂ ਵੱਡੀ ਖਬਰ ਇਹ ਸਾਹਮਣੇ ਆ ਰਹੀ ਹੈ ਕਿ amritpal singh ਦੇ ਇੱਕ ਹੋਰ ਸਾਥੀ ਕੁਲਵੰਤ ਸਿੰਘ ਰਾਓਕੇ ਨੇ ਵੀ ਹਾਈ ਕੋਰਟ ਦੀ ਜਿਹੜਾ ਰੁਖ ਕੀਤਾ ਹੈ, ਆਪਣੀ NSA ਦੀ ਮਿਆਦ ਖਤਮ ਕਰਨ ਦੀ ਮੰਗ ਨੂੰ ਲੈ ਕੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਹੈ।